ਔਰ ਸਾਡੇ ਵਿਭਾਗ ਨਾਲ ਜੁੜੀਆਂ ਹੋਈਆਂ ਜੋ ਸਕੀਮਾਂ ਨੇ, ਭਾਵੇਂ ਉਹ ਪਹਿਲਾਂ ਤੋਂ ਚੱਲ ਰਹੀਆਂ ਨੇ, ਪਰ ਅਸੀਂ ਉਹਦੇ ਵਿੱਚ ਕੀ ਕੀ ਮੋਡੀਫਿਕੇਸ਼ਨਸ, ਕੀ ਕੀ ਅਸੀਂ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਉੱਪਰ ਤੱਕ ਲੈ ਕੇ ਗਏ, ਮੈਂ ਉਹ ਐਕਸਪਲੇਨ ਕਰਾਂਗੀ। ਸਭ ਤੋਂ ਪਹਿਲਾਂ ਮੈਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਕਰਾਂਗੀ, ਜਿਹੜੀ ਕਿ ਇੱਕ ਇਹੋ ਜਿਹੀ ਸਕੀਮ ਹੈ ਜੋ ਸਾਲਾਂ ਬੱਧੀ ਵਿਵਾਦਾਂ ਦੇ ਘੇਰੇ ਵਿੱਚ ਰਹੀ ਔਰ ਜੋ ਪੈਸਾ ਸਾਡੇ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਖਰਚਿਆ ਜਾਣਾ ਸੀ, ਉਹ ਕਿਤੇ ਹੋਰ ਹੀ ਜਾਂਦਾ ਰਿਹਾ ਸਾਲਾਂ ਬੱਧੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਸ ਸਕੀਮ ਨੂੰ ਲੀਹਾਂ ਤੇ ਲੈ ਕੇ ਆਏ। ਜੋ ਵੀ ਇਹਨਾਂ ਵਿੱਚ ਦੋਸ਼ੀ ਸੀ, ਜਿਨ੍ਹਾਂ ਨੇ ਇਸ ਸਕੀਮ ਨੂੰ ਡਾਇਵਰਟ ਕੀਤਾ ਕਿਸੇ ਹੋਰ ਪਾਸੇ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ। ਔਰ ਅੱਜ ਤਿੰਨ ਸਾਲ ਤੋਂ ਉੱਪਰ ਹੋ ਗਏ ਸਰਕਾਰ ਬਣੀ ਨੂੰ, ਤੇ ਅਸੀਂ ਜਿਹੜੇ ਉਸ ਸਮੇਂ ਬੱਚੇ ਸੀ ਸਾਡੇ ਕੋਲ ਦੋ ਹਜ਼ਾਰ ਇੱਕੀ ਦੇ ਐਂਡ ਵਿੱਚ ਇੱਕ ਲੱਖ ਛਿਹੱਤਰ ਹਜ਼ਾਰ ਅੱਠ ਸੌ ਬਿਆਲੀ ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਲਾਭ ਲੈ ਰਹੇ ਸੀ। ਔਰ ਅੱਜ ਤਿੰਨ ਸਾਲਾਂ ਦੇ ਬਾਅਦ ਜੋ ਚੌਵੀ ਪੱਚੀ ਦਾ ਸਾਡੇ ਕੋਲੇ ਡਾਟਾ ਹੈ, ਸਾਡੇ ਕੋਲ ਦੋ ਲੱਖ ਸੈਂਤੀ ਹਜ਼ਾਰ ਚਾਰ ਸੌ ਛਪੰਜਾ ਬੱਚੇ ਜਿਹੜੇ ਆ ਉਹ ਹੁਣ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਲਾਭ ਲੈ ਰਹੇ ਨੇ। ਸੋ ਅਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ, ਜੋ ਇਸ ਤੋਂ ਪਹਿਲਾਂ ਸਰਕਾਰ ਕੰਮ ਕਰ ਰਹੀ ਸੀ, ਉਹਦੇ ਪੰਜ ਸਾਲਾਂ ਦੇ ਵਿੱਚ ਜਿੰਨੇ ਬੱਚਿਆਂ ਨੇ ਸਕਾਲਰਸ਼ਿਪ ਲਈ, ਉਹਨਾਂ ਦੀ ਗਿਣਤੀ ਸੀਗੀ ਤਕਰੀਬਨ ਤਿੰਨ ਲੱਖ ਇਕਹੱਤਰ ਹਜ਼ਾਰ, ਤੇ ਜਿਹੜੇ ਬੱਚਿਆਂ ਨੇ ਇਸ ਤਿੰਨ ਸਾਲਾਂ ਦੇ ਵਿੱਚ, ਤਿੰਨ ਸਾਲ ਤੋਂ ਉੱਪਰ ਕੁਝ ਸਮਾਂ ਹੋ ਗਿਆ, ਉਹ ਜਿੰਨੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦਿੱਤੀ, ਉਹ ਗਿਣਤੀ ਹੈ ਛੇ ਲੱਖ ਅਠੱਤਰ ਹਜ਼ਾਰ। ਸੋ ਤਕਰੀਬਨ ਤਿੰਨ ਲੱਖ ਵਿਦਿਆਰਥੀ ਜਿਹੜੇ ਆ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਚੱਲ ਰਹੀ ਸਰਕਾਰ ਹੈ, ਤਿੰਨ ਲੱਖ ਵੱਧ ਵਿਦਿਆਰਥੀਆਂ ਨੇ ਇਸ ਸਕਾਲਰਸ਼ਿਪ ਦਾ ਲਾਭ ਉਠਾਇਆ। ਇਸ ਤੋਂ ਬਿਨਾਂ ਜੋ ਅਸੀਂ ਹੋਰ ਜਿਹੜੇ ਉੱਚ ਕੋਟੀ ਦੇ ਕਾਲਜ ਹੈ, ਜੋ ਇੰਸਟੀਟਿਊਸ਼ਨ ਹੈ, ਉਹਨਾਂ ਨੂੰ ਜੋੜਨ ਦੀ ਅਪੀਲ ਕਰ ਰਹੇ ਸੀ, ਅਸੀਂ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਸਾਡੇ ਗਿਆਰਾਂ ਕਾਲਜ ਨੇ ਜਿਨ੍ਹਾਂ 'ਚ ਪੜ੍ਹਨ ਵਾਲੇ ਬੱਚੇ ਹੁਣ ਇਸ ਸਕੀਮ ਦਾ ਲਾਭ ਲੈ ਸਕਣਗੇ। ਇਸ ਤੋਂ ਬਾਅਦ ਮੈਂ ਗੱਲ ਕਰਾਂਗੀ ਜਿਹੜੀ ਅਸੀਂ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆ। ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ ਬਣਿਆ ਕਿ ਅਸੀਂ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਹਾਂ, ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜ੍ਹਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ, ਓਵਰਸੀਜ਼ ਸਕਾਲਰਸ਼ਿਪ। ਇਹਦੇ ਵਿੱਚ ਐਸਸੀ ਬੱਚੇ ਹੋਣਗੇ, ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ। ਇਹਦੇ ਵਿੱਚ ਜੋ ਸਰਕਾਰ ਬੈਨੀਫਿਟ ਦੇਵੇਗੀ, ਵੀਜ਼ੇ ਦਾ ਖਰਚਾ, ਟਿਕਟਾਂ ਦਾ ਖਰਚਾ, ਟਿਊਸ਼ਨ ਫੀਸ, ਇਹ ਸਾਰਾ ਕੁਝ ਸਰਕਾਰ ਕਰੇਗੀ। ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ ਅਲਾਉਂਸ ਹੈ ਜਿਹੜਾ ਅਸੀਂ ਤੇਰਾਂ ਲੱਖ ਸਤਾਰਾਂ ਹਜ਼ਾਰ ਪਰ ਈਅਰ ਦਵਾਂਗੇ। ਤਿੰਨ ਸਾਲ ਹੈ ਤਾਂ ਤਿੰਨ ਸਾਲ ਦੇ ਲਈ, ਜੇ ਚਾਰ ਸਾਲ ਲਈ ਜਾ ਰਿਹਾ ਬੱਚਾ ਤਾਂ ਚਾਰ ਸਾਲ ਦੇ ਲਈ। ਤੀਸਰੀ ਗੱਲ ਜਿਹੜੀ ਮੈਂ ਕਰਨੀ ਚਾਹਾਂਗੀ, ਉਹ ਵੀ ਸਾਡੇ ਐਸਸੀ ਬੱਚਿਆਂ ਦੀ ਹਾਇਰ ਐਜੂਕੇਸ਼ਨ ਦੇ ਨਾਲ, ਈਵਨ ਐਸਸੀ ਬੱਚੇ, ਬੀਸੀ ਬੱਚੇ, ਮਾਈਨੋਰਿਟੀਜ਼ ਦੇ ਨਾਲ ਰਿਲੇਟਡ ਬੱਚੇ। ਜੋ ਅੰਬੇਦਕਰ ਇੰਸਟੀਚਿਊਟ ਸਾਡੇ ਕੋਲ ਹੈ ਮੋਹਾਲੀ ਦੇ ਵਿੱਚ, ਉਹਦੇ ਵਿੱਚ ਅਸੀਂ ਕ੍ਰੈਸ਼ ਕੋਰਸਸ ਪੀਸੀਐਸ ਲਈ ਸ਼ੁਰੂ ਕਰਨ ਜਾ ਰਹੇ ਹਾਂ। ਸਤਾਰਾਂ ਸਤੰਬਰ ਤੋਂ ਲੈ ਕੇ ਛੱਬੀ ਸਤੰਬਰ ਤੱਕ ਚਾਹੇ ਆਫਲਾਈਨ ਚਾਹੇ ਈਮੇਲ ਰਾਹੀਂ ਬੱਚੇ ਅਪਲਾਈ ਕਰ ਸਕਦੇ ਆ। ਤੀਹ ਸਤੰਬਰ ਨੂੰ ਇੱਕ ਐਂਟਰੈਂਸ ਟੈਸਟ ਲਵਾਂਗੇ, ਉਹਦੇ ਬੇਸ ਤੇ ਅਸੀਂ ਮੈਰਿਟ ਬਣਾ ਕੇ ਚਾਲੀ ਬੱਚਿਆਂ ਨੂੰ ਇਸ ਕ੍ਰੈਸ਼ ਕੋਰਸ ਦੇ ਵਿੱਚ ਐਡਮਿਸ਼ਨ ਦਵਾਂਗੇ। ਦੋ ਮਹੀਨੇ ਦਾ ਇਹ ਕ੍ਰੈਸ਼ ਕੋਰਸ ਹੋਏਗਾ ਜੀ, ਅਕਤੂਬਰ ਤਿੰਨ ਤੋਂ ਦਸੰਬਰ ਦੋ ਤੱਕ। ਸੋ ਇਹਦੇ ਵਿੱਚ ਸਰਕਾਰ ਆਪਣੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਖੜੀ ਹੈ। ਜਿਹੜਾ ਵੀ ਬੱਚਾ ਆਪਣੀ ਮਿਹਨਤ ਦੇ ਸਿਰ ਤੇ ਬਾਹਰ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ।